ਜੀ, ਅੱਜ Punjab Speed News ਤੇ ਤੁਹਾਡੀ ਵਿਸ਼ੇਸ਼ ਮੁਲਾਕਾਤ ਕਰਾਉਂਦੇ ਆ ਜੀ, ਜਿਹੜੇ ਆਪਣੇ ਗੁਰੂ ਨਗਰੀ ਦੇ ਅੰਮ੍ਰਿਤਸਰ ਤੋਂ ਹੀ ਹਲਕਾ ਦੱਖਣੀ ਤੋਂ ਸਮਾਜ ਸੇਵੀ, ਜਿਹੜੇ ਕਾਂਗਰਸ ਪਾਰਟੀ ਦੇ ਚੰਗੀ ਜ਼ਿੰਮੇਵਾਰੀਆਂ ਵੀ ਨਿਭਾ ਚੁੱਕੇ ਨੇ, ਹਰਜਿੰਦਰ ਸਿੰਘ ਜੀ ਚੌਹਾਨ ਸਾਹਿਬ, ਤੇ ਇਸ ਵਕਤ ਨਵੀਂ ਵੀ ਜ਼ਿੰਮੇਵਾਰੀ ਉਹਨਾਂ ਨੂੰ ਸਵਰਨਕਾਰ ਦੇ ਵਿੱਚ ਵਧੀਆ ਜ਼ਿੰਮੇਵਾਰੀ ਮਿਲੀ ਹੈ। ਉਹਨਾਂ ਨਾਲ ਪਹਿਲਾਂ ਸਰ ਸਾਡੇ ਚੈਨਲ ਤੇ ਤੁਹਾਨੂੰ ਜੀ ਆਇਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਬਰਬਾਦ ਸਾਹਿਬ, ਮੈਂ ਬਹੁਤ ਸ਼ੁਕਰੀਆ ਤੁਹਾਡਾ ਕਿ ਤੁਸੀਂ ਅੱਜ ਮੇਰੇ ਗ੍ਰਹਿ ਵਿਖੇ ਆਏ ਹੋ ਔਰ ਮੇਰੀ ਇੰਟਰਵਿਊ ਲੈਣ ਦਿਓ। ਮੈਂ ਤੁਹਾਨੂੰ ਸ਼ੁਭ ਕਾਮਨਾ ਦਿੰਦਾ ਔਰ ਤੁਹਾਡਾ ਬੜਾ ਧੰਨਵਾਦ ਕਰਦਾ।
ਚੌਹਾਨ ਸਾਹਿਬ, ਤੁਹਾਨੂੰ ਸਵਰਨਕਾਰਾਂ ਦੀ ਇਸ ਵਕਤ ਕਿਹੜੀ ਜ਼ਿੰਮੇਵਾਰੀ ਮਿਲੀ ਹੋਈ ਜੀ ਇਸ ਵਕਤ ਸਵਰਨਕਾਰਾਂ ਨੂੰ?
ਸਰ, ਮੈਨੂੰ ਸਵਰਨਕਾਰ ਵੈਲਫੇਅਰ ਐਸੋਸੀਏਸ਼ਨ ਦਾ ਪੰਜਾਬ ਨੰਬਰ ਇੱਕ ਦਾ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਬਣਾਇਆ ਗਿਆ ਔਰ ਨਾਲ ਹੀ ਆਪਣਾ ਓਆਈਸੀ ਲਗਾਇਆ ਅਸ਼ਵਨੀ ਕੁਮਾਰ ਨਾਮੇ ਸ਼ਾਹ ਜੀ ਨੇ ਆਪਣਾ। ਇਹ ਸਰਦਾਰ ਕਸ਼ਮੀਰ ਸਿੰਘ ਨੇ ਜ਼ਿੰਮੇਵਾਰੀ ਦਿੱਤੀ ਮੈਨੂੰ, ਰਾਜਪੂਤ ਸਾਹਿਬ ਨੇ ਔਰ ਅਸ਼ਵਨੀ ਕੁਮਾਰ ਨਾਮੇ ਸ਼ਾਹ ਜੀ ਨੇ, ਔਰ ਇਹ ਨਾਲ ਓਆਈਸੀ ਲਗਾਇਆ ਨਾਮੇ ਸ਼ਾਹ ਜੀ ਦਾ।
ਸਵਰਨਕਾਰਾਂ ਨੂੰ ਕਾਫੀ ਮੁਸ਼ਕਲਾਂ ਆ ਰਹੀਆਂ ਵਾ। ਤੁਸੀਂ ਵੇਖੋ, ਬੜੀ ਵੱਡੀ ਜ਼ਿੰਮੇਵਾਰੀ ਸੀਨੀਅਰ ਮੀਤ ਪ੍ਰਧਾਨ ਲਗਾਇਆ ਗਿਆ, ਉਹ ਕਿੱਦਾਂ ਵੇਖ ਰਹੇ ਜੇ, ਕਿੱਦਾਂ ਤੁਹਾਡੀ ਟੀਮ ਜਿਹੜੀ ਹੈ ਸਵਰਨਕਾਰਾਂ ਨੂੰ ਹੱਕ ਦਵਾਏਗੀ ਜਿਹੜੇ ਧੱਕੇਸ਼ਾਹੀ ਹੁੰਦੀਆਂ ਨੇ?
ਦੇਖੋ ਜੀ, ਸਾਡੀ ਟੀਮ ਜਦੋਂ ਸ਼ੁਰੂ ਹੋਈ ਹੈ, ਜਦੋਂ ਸਾਡੇ ਕਸ਼ਮੀਰ ਸਿੰਘ ਰਾਜਪੂਤ ਜੀ ਆਲਰੇਡੀ ਪ੍ਰਧਾਨ ਬਣੇ ਨੇ, ਉਹਨਾਂ ਨੇ ਕਾਫੀ ਤੇਜ਼ੀ ਨਾਲ ਕੰਮ ਕਰਨਾ ਸ਼ੁਰੂ ਕਰਤਾ ਔਰ ਕਾਫੀ ਕਾਫੀ ਪਰਸੈਂਟ ਕੰਮ, ਥੋੜ੍ਹਾ ਜਿਹਾ ਤੀਹ ਪਰਸੈਂਟ ਕੰਮ ਸਹੀ ਹੋਇਆ। ਗੱਡੀ ਲਾਈਨ ਤੋਂ ਉਤਰੀ, ਗੱਡੀ ਲਾਈਨ ਤੇ ਆ ਗਈ ਹੁਣ ਦੁਬਾਰਾ। ਕਸ਼ਮੀਰ ਸਿੰਘ ਜੀ ਰਾਜਪੂਤ ਜੀ ਔਰ ਨਾਮੇ ਸ਼ਾਹ ਜੀ, ਸਾਡੇ ਅਸ਼ਵਨੀ ਨਾਮੇ ਸ਼ਾਹ ਜੀ, ਇਹ ਇਕੱਠੇ ਰਲ ਕੇ ਜੀ ਇੱਕ ਇਹੋ ਜਿਹੀ ਕੰਮ ਬਣ ਗਿਆ ਵਾ ਕਿ ਬਹੁਤ ਜ਼ਿਆਦਾ ਕੰਮ ਕਰਦੇ ਪਏ ਨੇ।
ਇਹ ਵੇਖਿਆ ਜਾਵੇ ਆਉਣ ਵਾਲੀਆਂ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਵਾ, ਸਵਰਨਕਾਰ ਜਿਹੜੇ ਬੀਸੀ ਦੇ ਵਿੱਚ ਵੀ ਆ ਚੁੱਕੇ ਨੇ, ਕਿੱਦਾਂ ਵੇਖ ਰਹੇ ਜੇ ਜਿਹੜੇ ਆਉਣ ਵਾਲੀਆਂ ਚੋਣਾਂ ਦੇ ਵਿੱਚ ਕੀ ਤੁਹਾਡੇ ਵਿਧਾਇਕ ਇੱਥੋਂ ਦੇ ਦੋ ਹਜ਼ਾਰ ਸਤਾਈ ਦੇ ਵਿੱਚ ਚੁਣੇ ਜਾਣਗੇ?
ਦਰਬਾਰ ਸਾਹਿਬ, ਗੱਲ ਇੱਦਾਂ ਕਿ ਸਮਾਂ ਬਹੁਤ ਬਦਲ ਗਿਆ, ਚਾਹੇ ਕੋਈ ਪਾਰਟੀ ਹੋਵੇ। ਮੇਰੇ ਹਿਸਾਬ ਨਾਲ ਕਾਂਗਰਸ ਪਾਰਟੀ ਦੋ ਹਜ਼ਾਰ ਸਤਾਈ 'ਚ ਆਏਗੀ। ਉਸ ਤੋਂ ਬਾਅਦ ਸਾਡੇ ਬਹੁਤ ਜ਼ਿਆਦਾ ਨਵੇਂ ਚਿਹਰੇ, ਸਾਡੇ ਬੀਸੀ, ਸਾਡੇ ਸਵਰਨਕਾਰ ਭਾਈਚਾਰਾ ਚੁਣਿਆ ਜਾਏਗਾ ਔਰ ਅਸੀਂ ਆਪਣੇ ਸਰਕਾਰ ਬਣਾਉਣ ਤੋਂ ਬਾਅਦ ਇੱਥੋਂ ਜਿਹੜੇ ਛੇ ਮੈਂਬਰ ਅਸਾਂ ਭੇਜਾਂਗੇ ਮੈਂਬਰ ਪਾਰਲੀਮੈਂਟ 'ਚ, ਪਾਰਲੀਮੈਂਟ ਭੇਜ ਕੇ ਉੱਥੋਂ ਆ ਚੁੱਕਾ, ਪਾਰਲੀਮੈਂਟ ਵਾਲੀ ਵੱਜ ਚੁੱਕੀ ਜਾਏਗੀ, ਉਹ ਵਿਧਾਨ ਸਭਾ ਵਾਲੀ ਵੱਜ ਚੁੱਕੀ ਜਾਏਗੀ। ਉਸ
ਤਾਂ ਆ ਜਿਹੜੇ ਆਪਣੇ ਹਰ ਇੱਕ ਸਟੇਟ ਦੇ ਜਿਹੜੇ ਆ ਧੱਕੇਸ਼ਾਹੀ ਕਰਦੇ ਨੇ ਸਵਰਨਕਾਰਾਂ ਨਾਲ, ਕੀ ਉਹ ਅੱਗੇ ਤੋਂ ਨਹੀਂ ਹੋਏਗੀ?
ਮੇਰੇ ਹਿਸਾਬ ਨਾਲ ਜੋ ਇਹ ਅੱਜ ਤੋਂ ਪੰਜ ਦਸ ਪੰਦਰਾਂ ਦਿਨ ਪਹਿਲਾਂ ਸਹਿਰਾ ਸਾਹਿਬ ਨੂੰ ਹੋਇਆ, ਇੱਦਾਂ ਹੀ ਅਸੀਂ ਸਹਿਰਾ ਸਾਹਿਬ ਨੇ ਸਾਨੂੰ ਦੁੱਖ ਦੱਸਿਆ, ਉਹਨਾਂ ਦਾ ਮਾਲ ਖੋਹਿਆ ਗਿਆ, ਉਹਨਾਂ ਦੇ ਸੌਂਦੀ ਐਕਟ ਦਾ ਪਰਚਾ ਪਾ ਦਿੱਤਾ ਗਿਆ, ਉਹਨਾਂ ਦਾ ਮਾਲ ਖੋਹ ਕੇ ਜ਼ਬਤ ਕਰ ਲਿਆ ਗਿਆ। ਉਸ ਤੋਂ ਬਾਅਦ ਸਾਡੀ ਸੰਸਥਾ ਜਿਹੜੀ ਕਸ਼ਮੀਰ ਸਿੰਘ ਰਾਜਪੂਤ ਜੀ, ਅਸ਼ਵਨੀ ਕੁਮਾਰ ਨਾਮੇ ਸ਼ਾਹ ਜੀ ਔਰ ਪ੍ਰਗਟ ਸਿੰਘ ਧੁੰਨਾ ਜੀ, ਸਾਡੇ ਸਤਾਰਾਂ ਅਠਾਰਾਂ ਬੰਦੇ ਜਿਹੜੇ ਚੁਣੇ ਮੈਂਬਰੀ ਕਮੇਟੀ, ਅਸੀਂ ਦਿੱਲੀ ਗਏ। ਦਿੱਲੀ ਜਾ ਕੇ ਰੇਲ ਮੰਤਰਾਲੇ ਨੂੰ ਮਿਲ ਕੇ, ਉੱਥੇ ਦੇ ਵੱਡੇ ਡਾਇ- ਡਾਇਰੈਕਟਰ ਨੂੰ ਮਿਲ ਕੇ ਅਸੀਂ ਉਹਨੂੰ ਕਿਹਾ ਕਿ ਸਾਡਾ ਮਾਲ ਛੁਡਾਇਆ ਜਾਏ। ਸਾਨੂੰ ਇੱਕ ਪਹਿਚਾਣ ਪੱਤਰ ਬਣਾ ਕੇ ਦਿੱਤੇ ਜਾਣ ਸਾਨੂੰ ਕਿ ਜਿਹਦੇ ਨਾਲ ਸਾਨੂੰ ਸਾਨੂੰ ਚੋਰ ਨਾ ਕਿਹਾ ਜਾਵੇ। ਸਾਡਾ ਮਾਲ ਅਸੀਂ ਚੋਰ ਕਿੱਦਾਂ ਬਣ ਜਾਈਏ? ਇਸ ਕਰਕੇ ਉਹਨੂੰ ਸਾਨੂੰ ਉਹਨਾਂ ਨੇ ਕਿਹਾ ਕਿ ਤੁਹਾਡਾ ਮਾਲ ਛੱਡ ਦਾਂਗੇ। ਮੇਰੇ ਹਿਸਾਬ ਨਾਲ ਚਾਰ ਪੰਜ ਸੱਤ ਦਿਨਾਂ 'ਚ ਸਹਿਰਾ ਸਾਹਿਬ ਮਾਲ ਵਾਪਸ ਆ ਜਾਏਗਾ। ਉਹਨਾਂ ਸਾਨੂੰ ਕਿਹਾ, ਪੂਰਾ ਤਸੱਲੀ ਦਿੱਤੀ ਆ ਕਿ ਤੁਹਾਡਾ ਮਾਲ ਕੋਈ ਅੱਗੇ ਚੈੱਕ ਨਹੀਂ ਕਰੇਗਾ। ਅਸੀਂ ਉੱਥੋਂ ਹੋ ਗਏ ਹਾਂ, ਅੰਬਾਲੇ ਵੀ ਹੋ ਗਏ ਹਾਂ, ਦਿੱਲੀ ਹੋ ਗਏ ਹਾਂ। ਮੇਰੇ ਹਿਸਾਬ ਨਾਲ ਦੀਵਾਲੀ ਤੱਕ ਸਾਡਾ ਕੋਈ ਮਾਲ ਚੁੱਕੇਗਾ ਨਹੀਂ ਬੰਦਾ। ਉਸ ਤੋਂ ਬਾਅਦ ਸਾਡੀ ਇਹ ਸਾਨੂੰ ਵੀ ਸਾਨੂੰ ਕਿਹਾ ਗਿਆ, ਤੁਹਾਨੂੰ ਮੰਤਰੀ ਸਾਹਿਬ ਨੇ ਕਿਹਾ ਕਿ ਤੁਸੀਂ ਆਪਣੇ ਬੰਦੇ ਇੱਕ ਕਮੇਟੀ ਬਣਾ ਲਓ, ਗਿਆਰਾਂ ਬੰਦਿਆਂ ਦੀ ਮੈਂਬਰ ਦੀ, ਪੰਜਾਬ ਦੀ ਕਮੇਟੀ ਇੱਕੀ ਮੈਂਬਰ ਬਣਾ ਲਓ। ਉਹ ਬੰਦੇ ਉਹ ਚੁਣੋ ਕਿ ਜਿਹਨਾਂ ਦਾ ਪਿਛੋਕੜ ਕੋਈ ਕੋਈ ਆਪਣਾ ਪਰਚਾ ਨਹੀਂ ਗਾ, ਕੋਈ ਦਾਗੀ ਨਹੀਂ ਗੇ, ਕੋਈ ਕਿਸੇ ਨੇ ਗਲਤ ਕੰਮ ਨਹੀਂ ਕੀਤਾ। ਉਹ ਚੁਣ ਕੇ ਤੁਸੀਂ ਸਾਨੂੰ ਲਿਖ ਕੇ ਦਿਓ, ਅਸੀਂ ਉਹ ਕਾਰਡ ਬਣਾਵਾਂਗੇ। ਉਹ ਕਾਰਡ ਬਣੇਗਾ, ਜਦੋਂ ਬੰਦਾ ਬਾਹਰ ਜਾਏਗਾ ਉਹਨੂੰ ਕਹੇ ਕੌਣ ਹੈ ਜੀ, ਜਾਂ ਮੇਰੇ ਕਾਰਡ ਰੱਖੋ। ਮੈਂ ਸਮਗਲਿੰਗ ਕਰਦਾ, ਮੇਰਾ ਮਾਲ ਮੈਂ ਮਾਲ ਆਪਣੇ ਬੱਚੇ ਪਾਲਦਾ, ਮੈਂ ਆਪਣੇ ਬੱਚੇ ਮਾ- ਮਾਲ ਵੇਚਣ ਆਇਆ। ਅਸੀਂ ਕੋਕੇ ਤੇ ਲਈ ਵੇਚਦੇ ਹਾਂ, ਕਈ ਅਸੀਂ ਤ- ਤਰਲੇ ਕੱਢਦੇ ਹਾਂ, ਮਾਲ ਵਿੱਚ ਬਣਾ ਕੇ ਲੈ ਜਾਂਦੇ ਹਾਂ, ਅਗਲੇ ਖੋਹ ਕੇ ਰੱਖ ਦਿੰਦੇ ਬਰਬਾਦ ਸਾਹਿਬ। ਅਸੀਂ ਕਹੀ ਕੋਸ਼ਿਸ਼ ਕਰਦੇ ਕਿ ਸਾਡਾ ਵੱਧ ਤੋਂ ਵੱਧ ਕੰਮ ਕਰਕੇ ਅਹ ਕਸ਼ਮੀਰ ਸਿੰਘ ਜੀ ਔਰ ਹਮੇਸ਼ਾ ਲੱਗੇ ਹੋਏ ਨੇ ਬੜੀ ਜ਼ੋਰ ਸ਼ੋਰ ਨਾਲ, ਤੇ ਉਹਨਾਂ ਨੇ ਮੈਂ ਮੈਂ ਵੀ ਨਾਲ ਲੱਗਾ, ਪ੍ਰਗਟ ਸਿੰਘ ਜੀ ਲੱਗੇ ਨਾਲ ਲੱਗੇ ਨੇ।
ਜਿਸ ਤਰ੍ਹਾਂ ਕਾਂਗਰਸ ਪਾਰਟੀ ਹੈ ਜਿਹੜੇ ਉੱਥੇ ਆਪਣੇ ਹਰਿਆਣੇ ਦੇ ਵਿੱਚ ਚੋਣਾਂ ਹੋ ਰਹੀਆਂ ਵਾ, ਤੁਹਾਨੂੰ ਕਿਹੜੀ ਉੱਥੇ ਜ਼ਿੰਮੇਵਾਰੀ ਮਿਲੀ? ਅੱਗੇ ਵੀ ਕਾਫੀ ਜ਼ਿੰਮੇਵਾਰੀਆਂ ਤੁਸੀਂ ਨਿਭਾ ਚੁੱਕੇ ਨੇ, ਕਿਹੜੀ ਇਸ ਵੇਲੇ ਜ਼ਿੰਮੇਵਾਰੀ ਮਿਲੀ ਹੈ? ਕਿੱਦਾਂ ਟੱਕਰ ਵੇਖ ਰਹੇ ਜੀ ਉੱਥੋਂ ਦੀ ਸਰਕਾਰ ਜਿਹੜੀ ਰਹੀ ਹੈ, ਬੀਜੇਪੀ ਦੀ ਵੀ ਆ, ਠੀਕ ਆ, ਉੱਥੇ ਆਮ ਪਾਰਟੀ ਵੀ ਉਤਰੀ ਹੋਈ ਹੈ ਉਧਰ, ਤੇ ਉਧਰੋਂ ਕਾਂਗਰਸ ਪਾਰਟੀ ਵੀ ਉੱਥੇ ਉੱਥੇ ਕਿੱਦਾਂ ਵੇਖ ਰਹੇ, ਕਿਹੜੀ ਸਰਕਾਰ ਦੇ ਚਾਂਸ ਹੈਗੇ ਜਿਹੜੇ ਉੱਥੇ, ਤੇ ਤੁਹਾਨੂੰ ਵੀ ਕਿਹੜੀ ਕਿਹੜੀ ਜ਼ਿੰਮੇਵਾਰੀ ਮਿਲੀ ਉੱਥੇ?
ਕਿਰਪਾਲ ਸਾਹਿਬ, ਪਹਿਲੀ ਗੱਲ ਤੇ ਪ੍ਰੈਸ ਜਿਹੜੀ ਹੈ ਚੌਥਾ ਥੰਮ੍ਹ ਹੈ ਸਾਡਾ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਸੀਂ ਆਪੇ ਸਰਵੇ ਕਰ ਲਓ ਕਿ ਕੌਣ ਪਾਰਟੀ ਕੀ ਹੈ। ਮੈਨੂੰ ਅਬਜ਼ਰਵਰ ਲਾਇਆ ਗਿਆ ਵਾ ਆਪਣਾ ਅੰਬਾਲਾ ਸਿਟੀ, ਅੰਬਾਲਾ ਕੈਂਟ, ਪੰਚਕੂਲੇ ਦਾ, ਪਰਮਾਣੂ ਦਾ ਤੇ ਕਾਲਕਾ ਦਾ। ਇਹ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਰਾਜਾ ਵੜਿੰਗ ਸਾਹਿਬ ਨੇ ਔਰ ਕੈਪਟਨ ਸਿੰਘ ਸੰਧੂ ਜੀ ਨੇ, ਔਰ ਮੈਂ ਜ਼ਿੰਮੇਵਾਰੀ ਬੜੇ ਪਿਆਰ ਦਿਲੋਂ ਦਿਲੋਂ ਨਿਭਾਵਾਂਗਾ। ਅੱਜ ਮੈਂ ਅੰਬਾਲਾ ਕੈਂਟ ਗਿਆ ਸੀ, ਉਹ ਬੜਾ ਸੋਹਣਾ ਰਿਸਪੌਂਸ ਆ, ਸਾਰੇ ਬੰਦੇ ਹੀ ਬਹੁਤ ਜ਼ਿਆਦਾ ਲਹਿਰ ਤੁਰੀ ਹੈ, ਕਾਂਗਰਸ ਹੀ ਲਹਿਰ ਹੈ। ਮੇਰੇ ਹਿਸਾਬ ਨਾਲ ਅਸੀਂ ਉੱਥੇ ਸੱਠ ਤੋਂ ਪੈਂਹਠ ਲੱਖ ਚ ਖੜਾਂਗੇ, ਇਹ ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦਾ, ਬਹੁਤ ਤਗੜੀ ਲਹਿਰ ਹੈ। ਉਹ ਸਰਕਾਰ ਬਣਨ ਤੋਂ ਬਾਅਦ ਉੱਥੇ ਵੀ ਸਾਡੇ ਸੁਨਹਿਰੇ ਭਰਾ ਚੁਣੇ ਜਾਣਗੇ। ਉਹਨਾਂ ਨੇ ਵੀ ਕਿਹਾ ਸਾਨੂੰ ਕਿ ਅਸੀਂ ਵਿਧਾਨ ਸਭਾ ਦੇ ਤੁਹਾਡੀ ਤੁਹਾਡੀ ਬਾਤ ਚੁਣਾਂਗੇ। ਉਹ ਜੇ ਕਿਸੇ ਦਾ ਬੰਦਾ ਦੋ ਦੋ ਕਿਲੋ ਮਾਲ ਖੋਲਿਆ, ਕਹਿੰਦਾ ਕਿਲੋ ਖੋਲਿਆ, ਇਹ ਕਿੱਥੇ ਹੈਗੀ, ਕਿਲੋ ਹੀ ਹੈ। ਹਾਂ, ਇੰਨਾ ਜ਼ਰੂਰ ਹੈ ਕਿ ਅਸੀਂ ਸਾਡੇ ਕਸ਼ਮੀਰ ਸਿੰਘ ਨੇ, ਅਸ਼ਵਨੀ ਕੁਮਾਰ ਹਮੇਸ਼ਾ ਨੇ, ਪ੍ਰਗਟ ਤੋਂ ਨੇ ਨੱਥ ਪਾ ਦੀ ਹੈ, ਬੰ ਬੰਤਾ ਦੱਸਤਾ ਉਹਨਾਂ ਨੇ ਕਿ ਅਸੀਂ ਅੰਮ੍ਰਿਤਸਰ ਪੰਜਾਬ ਦੇ ਪ੍ਰੈਜ਼ੀਡੈਂਟ ਕੋਈ ਹੈਗਾ। ਮੈਂ ਸਾਰਿਆਂ ਨੂੰ ਕਹਿੰਦਾ ਕਿ ਸਾਰੇ ਇਕੱਠੇ ਹੋ ਜਾਓ, ਇਹ ਛੋਟੇ ਛੋਟੇ ਮੈਂ ਜਿਹੜੇ ਬੰਦ ਹੈ ਬ- ਬੰਦ ਕਰ ਦਿਓ ਕਿ ਮੈਂ ਆਹ ਪ੍ਰਧਾਨ, ਮੈਂ ਉਹ ਪ੍ਰਧਾਨ, ਮੈਂ ਆਹ ਪ੍ਰਧਾਨ, ਇੱਕ ਛੱਤ ਥੱਲੇ ਆ ਕੇ ਆਪਾਂ ਕੰਮ ਕਰੀਏ। ਇਹ 'ਚ ਕੋਈ ਬੀਜੇਪੀ ਨਹੀਂ, ਕੋਈ ਕਾਂਗਰਸ ਨਹੀਂ, ਕੋਈ ਅਕਾਲੀ ਦਲ ਨਹੀਂ, ਕੋਈ ਆਮ ਪਾਰਟੀ ਨਹੀਂ। ਅਸੀਂ ਸਵਰਨਕਾਰ ਇਕੱਠੇ ਹੋ ਕੇ ਕੰਮ ਕਰਾਂਗੇ ਔਰ ਸਾਡੇ ਸਵਰਨਕਾਰ ਬੜੀ ਤੇਜ਼ੀ ਨਾਲ ਅੱਗੇ ਹੋਣਗੇ। ਇਹ ਪ੍ਰਧਾਨ ਆਲ ਇੰਡੀਆ ਸਰਦਾਰ ਕਸ਼ਮੀਰ ਸਿੰਘ ਰਾਜਪੂਤ ਜੀ ਦਾ। ਉਹ ਤੀਸਰਾ ਮੇਰੇ ਬੜੇ ਖਾਸ ਸੀ, ਮੇਰੇ ਬੜੇ ਪਿਆਰੇ ਵੱਡੇ ਭਰਾ ਅਸ਼ਵਨੀ ਕੁਮਾਰ ਨਾਮੇਸ਼ਾ ਜੀ, ਜਿਨ੍ਹਾਂ ਨੇ ਮੈਨੂੰ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਲਗਾਇਆ ਔਰ ਆਪਣਾ ਓ ਐਸ ਡੀ ਨਾਲ ਲਗਾਇਆ ਕਿ ਤੂੰ ਮੇਰੇ ਸਾਰੇ ਕੰਮ ਤੂੰ ਵੇਖ, ਜਿਹਨੂੰ ਪੋਲੀਟੀਕਲ ਸੈਕਟਰੀ ਕਹਿੰਦੇ ਨੇ। ਔਰ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦਾ ਨਾਮੇਸ਼ਾ ਜੀ ਦਾ, ਔਰ ਮੈਂ ਉਹਨਾਂ ਦੀ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ ਔਰ ਮੈਂ ਬੜੇ ਦਿਲੋਂ ਨਿਭਾਵਾਂਗਾ।
ਔਰ ਮੈਂ ਉਹਨਾਂ ਨੂੰ ਕਦੀ ਗਲਤੀ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗਾ ਔਰ ਵੱਧ ਤੋਂ ਵੱਧ ਸੁਨਿਆਰੇ ਦੀ ਸੇਵਾ ਕਰਾਂਗਾ, ਆਪਣੀ ਐਸੋਸੀਏਸ਼ਨ 'ਚ ਕੰਮ ਕਰਾਂਗਾ ਔਰ ਆਪਣੀ ਸੰਸਥਾ ਦਾ ਨਾਮ ਉੱਚਾ।
ਠੀਕ ਹੈ ਜੀ। ਇਹ ਜੀ ਹਰਜਿੰਦਰ ਸਿੰਘ ਜੀ ਚੌਹਾਨ ਸਾਹਿਬ, ਜਿਨ੍ਹਾਂ ਨੇ ਚੰਗੀ ਜ਼ਿੰਮੇਵਾਰੀ ਇਹਨਾਂ ਨੂੰ ਮਿਲੀ ਹੋਈ ਆ ਸਵਰਨਕਾਰਾਂ ਵੱਲੋਂ ਤੇ ਕਾਂਗਰਸ ਪਾਰਟੀ ਵੱਲੋਂ ਵੀ ਚੰਗੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਨੇ। ਇਹਨਾਂ ਦੀ ਅਗਲੀ ਮੁਲਾਕਾਤ ਫੇਰ ਕਰਾਂਗੇ। ਧੰਨਵਾਦ।